ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਸੜਕਾਂ ਦਾ ਜਾਲ ਵਿਛਾਉਣ ਦੇ ਲਈ ਲਗਾਤਾਰ ਕਾਰਜ ਕੀਤੇ ਜਾ ਰਹੇ ਨੇ। ਅੱਜ ਨਰੰਗਪੁਰ ਤੋਂ ਗੁਜਰਾਂ ਲਾਹੜੀ, ਸਿੰਬਲੀ ਤੋਂ ਨੌਸ਼ਹਿਰਾ ਨੂੰ ਜਾਣ ਵਾਲੀ ਕਰੀਬ 10 ਕਿਲੋਮੀਟਰ ਸੜਕ ਦੇ ਨਿਰਮਾਣ ਕਾਰਜ ਦਾ ਸ਼ੁਭਾਰੰਭ ਕੀਤਾ ਗਿਆ। ਇਹ ਪ੍ਰਗਟਾਵਾ ਲਾਲ ਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਨੇ ਅੱਜ ਪਿੰਡ ਨਰੰਗਪੁਰ ਵਿਖੇ ਸੜਕ ਦੇ ਨਿਰਮਾਣ ਕਾਰਜ ਦਾ ਸ਼ੁਭਾਰੰਭ ਕਰਨ ਮਗਰੋਂ ਕੀਤਾ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਠਾਕੁਰ ਮਨੋਹਰ ਸਿੰਘ, ਚੇਅਰਮੈਨ ਮਾਰਕੀਟ ਕਮੇਟੀ ਨਰੋਟ ਜੈਮਲ ਸਿੰਘ, ਨਰੇਸ਼ ਸੈਣੀ, ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ, ਪਵਨ ਕੁਮਾਰ, ਬਲਾਕ ਪ੍ਰਧਾਨ ਆਦਿ ਇਸ ਮੌਕੇ ਤੇ ਹਾਜ਼ਰ ਸਨ। Lucky Saroj, KRT News Network.
ਅੱਜ ਫਿਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਲਗਾਤਾਰ ਸੜਕਾਂ ਦੇ ਜਿਹੜੇ ਜਾਲ ਨੇ ਉਹ ਵਿਛਾਉਣ ਦੇ ਲਈ ਕੰਮ ਕੀਤੇ ਜਾ ਰਹੇ ਆ। ਸੋ ਮੈਂ ਸਭ ਤੋਂ ਪਹਿਲੋਂ ਅੱਜ ਇਲਾਕਾ ਨਿਵਾਸੀਆਂ ਨੂੰ ਇਹ ਮੁਬਾਰਕ ਦਿੰਦਾ ਕਿ ਅੱਜ ਨਰੰਗਪੁਰ ਤੋਂ ਲੈ ਕੇ ਗੁੱਜਰਾਂ ਲਾਹੜੀ, ਸਿੰਬਲੀ ਔਰ ਅਪ ਟੂ ਨੌਸ਼ਹਿਰਾ ਜਿਹੜੀ ਸੜਕ ਹੈ 9.66 ਕਿਲੋਮੀਟਰ, ਜਿਹੜੀ ਲਗਭਗ ਜਿਹੜੀ ਉਹ 9.75 ਕਿਲੋਮੀਟਰ ਜਿਹੜੀ ਸੜਕ ਹੈ, ਉਹਦਾ ਅੱਜ ਉਦਘਾਟਨ ਕੀਤਾ। ਸੋ ਮੇਰੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮਨੋਹਰ ਸਿੰਘ ਠਾਕੁਰ ਜੀ ਔਰ ਲਾਗਲੇ ਪਿੰਡਾਂ ਦੇ ਵੱਖ-ਵੱਖ ਸਰਪੰਚ ਸਾਹਿਬਾਨ, ਸਰਪੰਚ ਨਰੰਗਪੁਰ, ਖਾਸ ਕਰਕੇ ਜਿਨ੍ਹਾਂ ਦੇ ਪਿੰਡ ਚੋਂ ਇਹ ਸੜਕ ਨਿਕਲਣੀ ਆ। ਸੋ ਜੋ ਪਿੰਡਾਂ ਦੇ ਲੋਕਾਂ ਤੋਂ ਸੁਣਿਆ, ਉਹ ਇਹ ਆ ਕਿ ਇਹ 18-20 ਸਾਲ ਪਹਿਲੋਂ ਇਹ ਰੋਡ ਬਣਿਆ ਸੀਗਾ। ਸੋ ਇਸ ਰੋਡ ਦੀ ਇੰਨੀ ਮਾੜੀ ਹਾਲਤ ਹੈ ਕਿ ਲੋਕਾਂ ਨੇ ਇੱਥੋਂ ਗੁਜ਼ਰਨਾ ਬੰਦ ਕਰ ਦਿੱਤਾ ਸੀਗਾ। ਪਰ ਮੈਂ ਸ਼ੁਕਰੀਆ ਅਦਾ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਸੜਕਾਂ ਬਣਾਉਣ ਦੇ ਲਈ ਕਰੋੜਾਂ ਕਰੋੜਾਂ ਰੁਪਈਏ ਦਿੱਤੇ ਆ। ਸੋ ਇਸ ਸੜਕ ਦੇ ਉੱਤੇ 3 ਕਰੋੜ 36 ਲੱਖ ਰੁਪਇਆ ਜਿਹੜਾ ਉਹ ਉਹਦੀ ਲਾਗਤ ਆਣੀ ਆ। ਸੋ ਮੈਂ ਹਮੇਸ਼ਾ ਦੀ ਤਰ੍ਹਾਂ ਇਹੀ ਗੱਲ ਕਵਾਂਗਾ, ਜਿਸ ਵੀ ਠੇਕੇਦਾਰ ਨੂੰ ਇਹ ਕੰਮ ਮਿਲਿਆ, ਕਿ ਇਸ 3 ਕਰੋੜ 36 ਲੱਖ ਦੇ ਵਿੱਚੋਂ ਇੱਕ ਇੱਕ ਪਾਈ ਜਿਹੜੀ ਆ ਉਹ ਇਸ ਸੜਕ ਤੇ ਲੱਗਣੀ ਚਾਹੀਦੀ ਆ ਔਰ ਸੜਕ ਚੰਗੀ ਬਣੇ। ਇਹਦੇ ਲਈ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਖਿਆਲ ਰੱਖਣ ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਲੋਕਾਂ ਦਾ ਪੈਸਾ ਲੋਕਾਂ ਦੇ ਲਈ ਪ੍ਰੋਪਰ ਉਹ ਲੱਗੇ। ਸੋ ਮੈਨੂੰ ਅੱਜ ਇਹ ਸੜਕ ਦਾ ਨੀਂਹ ਪੱਥਰ ਰੱਖਣ ਦਾ ਮੌਕਾ ਮਿਲਿਆ। ਸੋ ਜਿੱਥੇ ਸਮੁੱਚੇ ਇਲਾਕਾ ਵਾਸੀਆਂ ਨੂੰ ਇਸ ਗੱਲ ਦੀ ਮੁਬਾਰਕ ਹੈ ਤੇ ਨਾਲ ਦੀ ਨਾਲ ਮੈਂ ਇਸ ਗੱਲ ਦਾ ਤਾਇਦ ਵੀ ਕਰਦਾ ਸਾਰੇ ਕਰਮਚਾਰੀਆਂ ਨੂੰ, ਜਿਨ੍ਹਾਂ ਨੇ ਇੱਥੇ ਕੰਮ ਲੈਣਾ ਠੇਕੇਦਾਰ ਕੋਲ, ਕਿ ਬਿਲਕੁਲ ਕੁਆਲਿਟੀ ਦੇ ਅੰਦਰ ਕਿਸੇ ਤਰ੍ਹਾਂ ਦਾ ਵੀ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ। ਅਸੀਂ ਚਾਹੁੰਦੇ ਹਾਂ ਕਿ ਇਹ ਵਧੀਆ ਰੋਡ, ਸ਼ਾਨਦਾਰ ਰੋਡ ਜਿਹੜਾ ਜਲਦੀ ਬਣਾ ਕੇ ਲੋਕਾਂ ਨੂੰ ਜਿਹੜਾ ਸਪੁਰਦ ਕਰੀਏ। ਸੋ ਸਾਰਿਆਂ ਨੂੰ ਇੱਕ ਵਾਰ ਫਿਰ ਮੇਰੇ ਵੱਲੋਂ ਮੁਬਾਰਕ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.